ਅੱਜ ਤੀਹ ਤਰੀਕ ਹੋ ਚੁੱਕੀ ਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ ਤੇ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਊਗਾ। ਤੇ ਜਿਹੜਾ ਚੋਣ ਪ੍ਰਚਾਰ ਦੌਰਾਨ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਨੇ ਗੁਰੂ ਸਾਹਿਬ ਦੇ ਹੁਕਮ ਨਾਲ ਜਿਹੜਾ ਕਿ ਸੰਗਤਾਂ ਨੇ ਬਹੁਤ ਪਿਆਰ ਨਾਲ ਬਹੁਤ ਪਿਆਰ ਦਿੱਤਾ, ਬੜਾ ਆਪਣੇ ਆਪ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਣੇ ਆਪ ਉਹਨਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਤੇ ਸਾਡੀ ਜਿੰਨੀ ਕੁ ਡਿਊਟੀ ਲੱਗੀ ਸੀ, ਅਸੀਂ ਵੀ ਕਾਫੀ ਹੱਦ ਤੱਕ ਤੇ ਸਾਰੇ ਲੋਕਾਂ ਤੱਕ ਪਹੁੰਚ ਕਰਨ ਦੀ, ਸਾਰੇ ਵੋਟਰਾਂ ਤੱਕ ਪਹੁੰਚ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਪਰ ਅਸੀਂ ਮੇਰੇ ਨੂੰ ਲੱਗਦਾ ਕਿ ਕਾਫੀ ਅਜੇ ਹਲਕਾ ਛੁੱਟ ਗਿਆ ਕਿ ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ ਕਈ ਪਿੰਡਾਂ ਤੱਕ। ਤੇ ਉਹਨਾਂ ਪਿੰਡਾਂ ਦੇ ਮੋਹਤਬਰਾਂ ਨੂੰ ਜਾਂ ਸੰਗਤਾਂ ਨੂੰ ਇਹ ਸਾਡੀ ਬੇਨਤੀ ਆ ਕਿ ਅਸੀਂ ਉਹ ਸਾਡੀ ਹਾਜ਼ਰੀ ਇੱਦਾਂ ਪ੍ਰਵਾਨ ਕਰਨ ਤੇ ਇਹ ਬਾਅਦ 'ਚ ਆਪਾਂ ਅਸੀਂ ਉਹਨਾਂ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਉਹ ਆਪਣੀ ਜ਼ਿੰਮੇਵਾਰੀ ਜੋ ਵੀ ਉਹਨਾਂ ਦੀ ਬਣਦੀ ਆ ਉਹ ਹੁਣ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਹ ਤਰੀਕ ਹੋ ਚੁੱਕੀ ਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ ਤੇ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਊਗਾ। ਤੇ ਜਿਹੜਾ ਚੋਣ ਪ੍ਰਚਾਰ ਦੌਰਾਨ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਨੇ ਗੁਰੂ ਸਾਹਿਬ ਦੇ ਹੁਕਮ ਨਾਲ ਜਿਹੜਾ ਕਿ ਸੰਗਤਾਂ ਨੇ ਬਹੁਤ ਪਿਆਰ ਨਾਲ ਬਹੁਤ ਪਿਆਰ ਦਿੱਤਾ, ਬੜਾ ਆਪਣੇ ਆਪ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਣੇ ਆਪ ਉਹਨਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਤੇ ਸਾਡੀ ਜਿੰਨੀ ਕੁ ਡਿਊਟੀ ਲੱਗੀ ਸੀ, ਅਸੀਂ ਵੀ ਕਾਫੀ ਹੱਦ ਤੱਕ ਤੇ ਸਾਰੇ ਲੋਕਾਂ ਤੱਕ ਪਹੁੰਚ ਕਰਨ ਦੀ, ਸਾਰੇ ਵੋਟਰਾਂ ਤੱਕ ਪਹੁੰਚ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਪਰ ਅਸੀਂ ਮੇਰੇ ਨੂੰ ਲੱਗਦਾ ਕਿ ਕਾਫੀ ਅਜੇ ਹਲਕਾ ਛੁੱਟ ਗਿਆ ਕਿ ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ ਕਈ ਪਿੰਡਾਂ ਤੱਕ। ਤੇ ਉਹਨਾਂ ਪਿੰਡਾਂ ਦੇ ਮੋਹਤਬਰਾਂ ਨੂੰ ਜਾਂ ਸੰਗਤਾਂ ਨੂੰ ਇਹ ਸਾਡੀ ਬੇਨਤੀ ਆ ਕਿ ਅਸੀਂ ਉਹ ਸਾਡੀ ਹਾਜ਼ਰੀ ਇੱਦਾਂ ਪ੍ਰਵਾਨ ਕਰਨ ਤੇ ਇਹ ਬਾਅਦ 'ਚ ਆਪਾਂ ਅਸੀਂ ਉਹਨਾਂ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਉਹ ਆਪਣੀ ਜ਼ਿੰਮੇਵਾਰੀ ਜੋ ਵੀ ਉਹਨਾਂ ਦੀ ਬਣਦੀ ਆ ਉਹ ਹੁਣ ਨਿਭਾਉਣ। ਤੇ ਬਾਕੀ ਹੁਣ ਜਿਹੜਾ ਪ੍ਰਚਾਰ ਦਾ ਕੰਮ ਤੇ ਖਤਮ ਹੋ ਗਿਆ, ਇਹ ਤੋਂ ਅਗਲੀ ਹੁਣ ਆਪਾਂ ਨੂੰ ਵੋਟਾਂ ਪਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਉਹ ਦ੍ਰਿੜ ਦੇ ਨਾਲ ਤਕੜੇ ਹੋ ਕੇ ਨਿਭਾਉਣ ਦੀ ਜ਼ਰੂਰਤ ਆ। ਇਸ ਕਰਕੇ ਸਾਰੇ ਜਾਣੇ ਜਿਹੜੇ ਆ ਕਿ ਉਹ ਆਪੋ ਆਪਣੀ ਜ਼ਿੰਮੇਵਾਰੀ, ਕੋਈ ਵੋਟ ਇਹੋ ਜਿਹੀ ਨਾ ਹੋਵੇ ਜਿਹੜੀ ਪੋਲ ਹੋਣ ਤੋਂ ਰਹਿ ਜੇ, ਤੇ ਸਾਰੇ ਜਾਣੇ ਸਾਰੇ ਜਾਣੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਨੌਜਵਾਨ ਬਜ਼ੁਰਗਾਂ ਦਾ, ਸਿਆਣੇ ਲੋਕ ਸਿਆਣਿਆਂ ਦਾ ਸਾਥ ਲੈ ਕੇ ਤੇ ਇਹਨੂੰ ਤਨਦੇਹੀ ਨਾਲ ਨਿਭਾਉਣ ਤੇ ਇੱਕ ਇੱਕ ਵੋਟ ਪੋਲ ਹੋਵੇ। ਦੂਸਰਾ ਜਿਹੜਾ ਕਿ ਹੁਣ ਆਪਣੇ ਖਿਲਾਫ ਵਿਰੋਧੀਆਂ ਵੱਲੋਂ ਕਿ ਆਪਣੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਚੜ੍ਹਾਈ ਰਹੀ ਚੋਣ ਪ੍ਰਚਾਰ ਦੌਰਾਨ, ਤੇ ਉਹ ਹੁਣ ਬੁਖਲਾਏ ਹੋਏ ਆ ਤੇ ਕਈ ਤਰ੍ਹਾਂ ਦੇ ਹੱਥਕੰਡੇ ਵਰਤ ਕੇ ਕਈ ਤਰ੍ਹਾਂ ਦੇ ਪ੍ਰੋਪੇਗੈਂਡਾ ਆਪਣੇ ਖਿਲਾਫ ਕੀਤਾ ਜਾ ਰਿਹਾ। ਤੇ ਤੁਸੀਂ ਕਿਸ 'ਤੇ ਵੀ ਯਕੀਨ ਨਹੀਂ ਕਰਨ ਦੀ ਲੋੜ ਕਿ ਨਾ ਤੇ ਅਸੀਂ ਕਿਸੇ ਭਾਈਚਾਰੇ ਦੇ ਖਿਲਾਫ ਹਾਂ, ਹੋਰ ਜਿੱਦਾਂ ਦਲਿਤ ਭਾਈਚਾਰੇ ਦੇ ਖਿਲਾਫ ਇਹ ਸਾਨੂੰ ਵਿਖਾਇਆ ਜਾ ਰਿਹਾ, ਤੇ ਸਾਡੇ ਤੇ ਗੁਰੂ ਸਾਹਿਬ ਦੀ ਸੋਚ ਅਨੁਸਾਰ ਸਾਡੇ ਵਾਸਤੇ ਸਾਰੇ ਇੱਕੋ ਹੀ ਆ।
ਗੁਰੂ ਸਾਹਿਬ ਦੀ ਜਿਹੜੀ ਸੋਚ ਆ ਕਿ ਸਾਰੇ ਉਹਨਾਂ ਵਾਸਤੇ ਤਾਂ ਕੋਈ ਵੀ ਦਲਿਤ ਨਹੀਂ ਤੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਪਰ ਫਿਰ ਵੀ ਜੋ ਜੇ ਸਮਾਜ ਨੇ ਜਾਂ ਇਹਨਾਂ ਨੇ ਬੁਲਾਇਆ ਤੇ ਅਸੀਂ ਉਹਨਾਂ ਕੋਲ ਇਹ ਚੀਜ਼ ਆ ਕਿ ਅਸੀਂ ਉਹਨਾਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਤੇ ਉਹਨਾਂ ਉਹ ਸਾਡੇ ਸਾਡੇ ਆ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਕਿ ਤੁਸੀਂ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਤੀਸਰਾ ਕਿ ਜਿਹੜਾ ਨਸ਼ਿਆਂ ਦਾ ਹੜ੍ਹ ਵਗ ਰਿਹਾ, ਇਹ ਇਹ ਜੇ ਇਹ ਸਾਡੀ ਅਸੀਂ ਅੰਮ੍ਰਿਤਪਾਲ ਵੱਲੋਂ ਉਹਨਾਂ ਦੇ ਮਾਤਾ ਪਿਤਾ ਹੋਣ ਦੇ ਨਾਤੇ ਜ਼ਿੰਮੇਵਾਰੀ ਲੈਂਦੇ ਹਾਂ ਕਿ ਅੰਮ੍ਰਿਤਪਾਲ ਜਦੋਂ ਵੀ ਆਉਂਦਾ, ਇਹ ਜੇਲ੍ਹ ਤੋਂ ਬਾਹਰ ਆਉਂਦਾ, ਤੇ ਉਹ ਸਭ ਤੋਂ ਪਹਿਲੀ ਜ਼ਿੰਮੇਵਾਰੀ ਸਾਰੇ ਪੰਜਾਬ ਨੂੰ ਨਸ਼ਿਆਂ ਤੋਂ, ਹਰ ਹਰ ਵਰਗ ਦੇ ਬੱਚੇ ਨੂੰ ਨਸ਼ਿਆਂ ਤੋਂ ਬਚਾਉਣ ਦੀ ਕੋਸ਼ਿਸ਼, ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਊਗੀ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਾਰਿਆਂ ਦਾ ਸਹਿਯੋਗ ਵੀ ਚਾਹੀਦਾ ਤੇ ਉਹ ਪੂਰੀ ਹਿੰਮਤ ਨਾਲ ਇਹ ਕੰਮ ਕਰਨਗੇ। ਤੀਸਰਾ ਇਹ ਜਿਹੜੀ ਹੁਣ ਅਗਲੀ ਗੱਲ ਹੈ ਕਿ ਇਹ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਆਪਾਂ ਜਦੋਂ ਵੀ ਕੋਈ ਇਹ ਇਹ ਚੋਣਾਂ ਦੇ ਦੌਰਾਨ ਬੜੇ ਸਬਰ ਨਾਲ ਇਹ ਜ਼ਬਰ ਦਾ ਮੁਕਾਬਲਾ ਕਰਨਾ। ਆਪਾਂ ਕੋਈ ਵੀ ਕਿਸੇ ਵੀ ਇਹਨਾਂ ਨੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤਣਗੇ, ਆਪਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕਰਨਗੇ, ਆਪਾਂ ਬੜੇ ਆਪਣੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬੜੇ ਸ਼ਾਂਤੀ ਨਾਲ ਉਹਦੇ ਪਰਮੇਸ਼ਰ ਦੇ ਅੱਗੇ ਅਰਦਾਸ ਕਰਕੇ ਉਦਣ ਇੱਕ ਤਰੀਕ ਨੂੰ ਵੀ ਤੁਸੀਂ ਸਾਰਾ ਮੋਰਚਾ ਸੰਭਾਲੋ ਤੇ ਉਹਦੇ ਓਟ ਆਸਰੇ ਨਾਲ ਆਪਾਂ ਸਾਰੇ ਜਾਣੇ ਬੜੇ ਧੀਰਜ ਨਾਲ, ਬੜੇ ਸੰਜਮ ਨਾਲ, ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਜਿੱਦਾਂ ਦਾ ਸਿਸਟਮ ਆ ਉਹਦੇ ਅਨੁਸਾਰ ਚੱਲ ਕੇ ਆਪਾਂ ਇੱਕ ਇੱਕ ਵੋਟ ਜਿਹੜੀ ਆਪਾਂ ਪੋਲ ਕਰਾ ਕੇ ਤੇ ਭਾਈ ਸਾਹਿਬ ਨੂੰ ਕਾਮਯਾਬ ਕਰੀਏ। ਤੇ ਬਾਕੀ ਜਿਹੜਾ ਹੋਰ ਅਸੀਂ ਅਸੀਂ ਸਾਰਿਆਂ ਦਾ ਇਸ ਵਾਸਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਤੇ ਇਹ ਜਿਹੜੀ ਦੋ ਤਿੰਨ ਦਿਨ ਦੀ ਜ਼ਿੰਮੇਵਾਰੀ ਇਹ ਵੀ ਪੂਰੀ ਤਨਦੇਹੀ ਨਾਲ ਨਿਭਾਓ ਤੇ ਬਾਕੀ ਕਿਸੇ ਕੋਲ ਆਪਾਂ ਕੋਈ ਵਾਅਦਾ ਨਹੀਂ ਕਰਨਾ ਤੇ ਪਰ ਕਿਸੇ ਕੋਲ ਡਰਨ ਦੀ ਲੋੜ ਵੀ ਨਹੀਂ। ਅਸੀਂ ਹਰੇਕ ਤਰ੍ਹਾਂ ਤੁਹਾਡੇ ਨਾਲ ਆ, ਹਮੇਸ਼ਾ ਨਾਲ ਰਵਾਂਗੇ। ਅੱਜ ਤੀਹ ਤਰੀਕ ਹੋ ਚੁੱਕੀ ਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ ਤੇ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਊਗਾ। ਤੇ ਜਿਹੜਾ ਚੋਣ ਪ੍ਰਚਾਰ ਦੌਰਾਨ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਨੇ ਗੁਰੂ ਸਾਹਿਬ ਦੇ ਹੁਕਮ ਨਾਲ ਜਿਹੜਾ ਕਿ ਸੰਗਤਾਂ ਨੇ ਬਹੁਤ ਪਿਆਰ ਨਾਲ ਬਹੁਤ ਪਿਆਰ ਦਿੱਤਾ, ਬੜਾ ਆਪਣੇ ਆਪ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਣੇ ਆਪ ਉਹਨਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਤੇ ਸਾਡੀ ਜਿੰਨੀ ਕੁ ਡਿਊਟੀ ਲੱਗੀ ਸੀ ਅਸੀਂ ਵੀ ਕਾਫੀ ਹੱਦ ਤੱਕ ਤੇ ਸਾਰੇ ਲੋਕਾਂ ਤੱਕ ਪਹੁੰਚ ਕਰਨ ਦੀ, ਸਾਰੇ ਵੋਟਰਾਂ ਤੱਕ ਪਹੁੰਚ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਪਰ ਅਸੀਂ ਮੇਰੇ ਨੂੰ ਲੱਗਦਾ ਕਿ ਕਾਫੀ ਅਜੇ ਹਲਕਾ ਛੁੱਟ ਗਿਆ ਕਿ ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ ਕਈ ਪਿੰਡਾਂ ਤੱਕ, ਤੇ ਉਹਨਾਂ ਪਿੰਡਾਂ ਦੇ ਮੋਹਤਬਰਾਂ ਨੂੰ ਜਾਂ ਸੰਗਤਾਂ ਨੂੰ ਇਹ ਸਾਡੀ ਬੇਨਤੀ ਆ ਕਿ ਅਸੀਂ ਉਹ ਸਾਡੀ ਹਾਜ਼ਰੀ ਇੱਦਾਂ ਪ੍ਰਵਾਨ ਕਰਨ ਤੇ ਇਹ ਬਾਅਦ 'ਚ ਆਪਾਂ ਅਸੀਂ ਉਹਨਾਂ ਦੇ ਦਰਸ਼ਨ ਕਰਾਂਗੇ ਤੇ ਉਹਨਾਂ ਉਹ ਆਪਣੀ ਜ਼ਿੰਮੇਵਾਰੀ ਜੋ ਵੀ ਉਹਨਾਂ ਦੀ ਬਣਦੀ ਆ ਉਹ ਹੁਣ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਹ ਤਰੀਕ ਹੋ ਚੁੱਕੀ ਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ ਤੇ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਊਗਾ। ਤੇ ਜਿਹੜਾ ਚੋਣ ਪ੍ਰਚਾਰ ਦੌਰਾਨ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਨੇ ਗੁਰੂ ਸਾਹਿਬ ਦੇ ਹੁਕਮ ਨਾਲ ਜਿਹੜਾ ਕਿ ਸੰਗਤਾਂ ਨੇ ਬਹੁਤ ਪਿਆਰ ਨਾਲ ਬਹੁਤ ਪਿਆਰ ਦਿੱਤਾ, ਬੜਾ ਆਪਣੇ ਆਪ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਣੇ ਆਪ ਉਹਨਾਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ ਅਤੇ ਸਾਡੀ ਜਿੰਨੀ ਕੁ ਡਿਊਟੀ ਲੱਗੀ ਸੀ ਅਸੀਂ ਵੀ ਕਾਫੀ ਹੱਦ ਤੱਕ ਤੇ ਸਾਰੇ ਲੋਕਾਂ ਤੱਕ ਪਹੁੰਚ ਕਰਨ ਦੀ, ਸਾਰੇ ਵੋਟਰਾਂ ਤੱਕ ਪਹੁੰਚ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਪਰ ਅਸੀਂ ਮੇਰੇ ਨੂੰ ਲੱਗਦਾ ਕਿ ਕਾਫੀ ਅਜੇ ਹਲਕਾ ਛੁੱਟ ਗਿਆ ਕਿ ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ ਕਈ ਪਿੰਡਾਂ ਤੱਕ, ਅਤੇ ਉਹਨਾਂ ਪਿੰਡਾਂ ਦੇ ਮੋਹਤਬਰਾਂ ਨੂੰ ਜਾਂ ਸੰਗਤਾਂ ਨੂੰ ਇਹ ਸਾਡੀ ਬੇਨਤੀ ਆ ਕਿ ਅਸੀਂ ਉਹ ਸਾਡੀ ਹਾਜ਼ਰੀ ਇੱਦਾਂ ਪ੍ਰਵਾਨ ਕਰਨ ਅਤੇ ਇਹ ਬਾਅਦ 'ਚ ਆਪਾਂ ਅਸੀਂ ਉਹਨਾਂ ਦੇ ਦਰਸ਼ਨ ਕਰਾਂਗੇ ਅਤੇ ਉਹਨਾਂ ਉਹ ਆਪਣੀ ਜ਼ਿੰਮੇਵਾਰੀ ਜੋ ਵੀ ਉਹਨਾਂ ਦੀ ਬਣਦੀ ਆ ਉਹ ਹੁਣ ਨਿਭਾਉਣ। ਅਤੇ ਬਾਕੀ ਹੁਣ ਜਿਹੜਾ ਪ੍ਰਚਾਰ ਦਾ ਕੰਮ ਤਾਂ ਖਤਮ ਹੋ ਗਿਆ, ਇਹ ਤੋਂ ਅਗਲੀ ਹੁਣ ਆਪਾਂ ਨੂੰ ਵੋਟਾਂ ਪਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਉਹ ਦ੍ਰਿੜ ਇਰਾਦੇ ਨਾਲ ਤ ਪੱਕ ਤਕੜੇ ਹੋ ਕੇ ਨਿਭਾਉਣ ਦੀ ਜ਼ਰੂਰਤ ਆ। ਇਸ ਕਰਕੇ ਸਾਰੇ ਜਾਣੇ ਜਿਹੜੇ ਆ ਕਿ ਉਹ ਆਪੋ ਆਪਣੀ ਜ਼ਿੰਮੇਵਾਰੀ, ਕੋਈ ਵੋਟ ਇਹੋ ਜਿਹੀ ਨਾ ਹੋਵੇ ਜਿਹੜੀ ਪੋਲ ਹੋਣ ਤੋਂ ਰਹਿ ਜੇ, ਅਤੇ ਸਾਰੇ ਜਾਣੇ ਸਾਰੇ ਜਾਣੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਨੌਜਵਾਨ ਬਜ਼ੁਰਗਾਂ ਦਾ, ਸਿਆਣੇ ਲੋ ਸਿਆਣਿਆਂ ਦਾ ਸਾਥ ਲੈ ਕੇ ਅਤੇ ਇਹਨੂੰ ਤਨਦੇਹੀ ਨਾਲ ਨਿਭਾਉਣ ਅਤੇ ਇੱਕ ਇੱਕ ਵੋਟ ਪੋਲ ਹੋਵੇ। ਦੂਸਰਾ ਜਿਹੜਾ ਕਿ ਹੁਣ ਆਪਣੇ ਖਿਲਾਫ ਵਿਰੋਧੀਆਂ ਵੱਲੋਂ ਕਿ ਆਪਣੀ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਚੜ੍ਹਾਈ ਰਹੀ ਚੋਣ ਪ੍ਰਚਾਰ ਦੌਰਾਨ, ਅਤੇ ਉਹ ਹੁਣ ਬੁਖਲਾਏ ਹੋਏ ਆ ਅਤੇ ਕਈ ਤਰ੍ਹਾਂ ਦੇ ਹੱਥਕੰਡੇ ਵਰਤ ਕੇ ਕਈ ਤਰ੍ਹਾਂ ਦੇ ਪ੍ਰੋਪੇਗੰਡਾ ਆਪਣੇ ਖਿਲਾਫ ਕੀਤਾ ਜਾ ਰਿਹਾ, ਅਤੇ ਤੁਸੀਂ ਕਿਸ 'ਤੇ ਵੀ ਯਕੀਨ ਨਹੀਂ ਕਰਨ ਦੀ ਲੋੜ ਕਿ ਨਾ ਤਾਂ ਅਸੀਂ ਕਿਸੇ ਭਾਈਚਾਰੇ ਦੇ ਖਿਲਾਫ ਹਾਂ, ਉਹ ਜਿੱਦਾਂ ਦਲਿਤ ਭਾਈਚਾਰੇ ਦੇ ਖਿਲਾਫ ਇਹ ਸਾਨੂੰ ਵਿਖਾਇਆ ਜਾ ਰਿਹਾ, ਅਤੇ ਸਾਡੇ ਤੇ ਗੁਰੂ ਸਾਹਿਬ ਦੀ ਸੋਚ ਅਨੁਸਾਰ ਸਾਡੇ ਵਾਸਤੇ ਸਾਰੇ ਇੱਕੋ ਹੀ ਆ। ਗੁਰੂ ਸਾਹਿਬ ਦੀ ਜਿਹੜੀ ਸੋਚ ਆ ਕਿ ਸਾਰੇ ਉਹਨਾਂ ਵਾਸਤੇ ਤਾਂ ਕੋਈ ਵੀ ਦਲਿਤ ਨਹੀਂ ਅਤੇ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਪਰ ਫਿਰ ਵੀ ਜੋ ਜੇ ਸਮਾਜ ਨੇ ਜਾਂ ਇਹਨਾਂ ਨੇ ਬੁਲਾਇਆ ਤਾਂ ਅਸੀਂ ਉਹਨਾਂ ਕੋਲ ਇਹ ਚੀਜ਼ ਆ ਕਿ ਅਸੀਂ ਉਹਨਾਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਅਤੇ ਉਹਨਾਂ ਉਹ ਸਾਡੇ ਸਾਡੇ ਆ, ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਕਿ ਤੁਸੀਂ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਤੀਸਰਾ ਕਿ ਜਿਹੜਾ ਨਸ਼ਿਆਂ ਦਾ ਹੜ੍ਹ ਵਗ ਰਿਹਾ, ਇਹ ਇਹ ਜੇ ਇਹ ਸਾਡੀ ਅਸੀਂ ਅੰਮ੍ਰਿਤਪਾਲ ਵੱਲੋਂ ਉਹਨਾਂ ਦੇ ਮਾਤਾ ਪਿਤਾ ਹੋਣ ਦੇ ਨਾਤੇ ਜ਼ਿੰਮੇਵਾਰੀ ਲੈਂਦੇ ਹਾਂ ਕਿ ਅੰਮ੍ਰਿਤਪਾਲ ਜਦੋਂ ਵੀ ਆਉਂਦਾ, ਇਹ ਜੇਲ੍ਹ ਤੋਂ ਬਾਹਰ ਆਉਂਦਾ, ਤਾਂ ਉਹ ਸਭ ਤੋਂ ਪਹਿਲੀ ਜ਼ਿੰਮੇਵਾਰੀ ਸਾਰੇ ਪੰਜਾਬ ਨੂੰ ਨਸ਼ਿਆਂ ਤੋਂ, ਹਰ ਹਰ ਵਰਗ ਦੇ ਬੱਚੇ ਨੂੰ ਨਸ਼ਿਆਂ ਤੋਂ ਬਚਾਉਣ ਦੀ ਕੋਸ਼ਿਸ਼ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਊਗੀ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਾਰਿਆਂ ਦਾ ਸਹਿਯੋਗ ਵੀ ਚਾਹੀਦਾ ਅਤੇ ਉਹ ਪੂਰੀ ਹਿੰਮਤ ਨਾਲ ਇਹ ਕੰਮ ਕਰਨਗੇ। ਤੀਸਰਾ ਇਹ ਜਿਹੜੀ ਹੁਣ ਅਗਲੀ ਗੱਲ ਹੈ ਕਿ ਇਹ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਆਪਾਂ ਜਦੋਂ ਵੀ ਕੋਈ ਇਹ ਇਹ ਚੋਣਾਂ ਦੇ ਦੌਰਾਨ ਬੜੇ ਸਬਰ ਨਾਲ ਇਹ ਜ਼ਬਰ ਦਾ ਮੁਕਾਬਲਾ ਕਰਨਾ, ਆਪਾਂ ਕੋਈ ਵੀ ਕਿਸੇ ਵੀ ਇਹਨਾਂ ਨੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤਣਗੇ, ਆਪਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕਰਨਗੇ, ਆਪਾਂ ਬੜੇ ਆਪਣੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬੜੇ ਸ਼ਾਂਤੀ ਨਾਲ ਉਹਦੇ ਪਰਮੇਸ਼ਰ ਦੇ ਅੱਗੇ ਅਰਦਾਸ ਕਰਕੇ ਉੱਦਣ ਇੱਕ ਤਰੀਕ ਨੂੰ ਵੀ ਤੁਸੀਂ ਸਾਰਾ ਮੋਰਚਾ ਸੰਭਾਲੋ ਅਤੇ ਉਹਦੇ ਓਟ ਆਸਰੇ ਨਾਲ ਆਪਾਂ ਸਾਰੇ ਜਾਣੇ ਬੜੇ ਧੀਰਜ ਨਾਲ, ਬੜੇ ਸੰਯਮ ਨਾਲ, ਪ੍ਰਸ਼ਾਸਨ ਦੀਆਂ ਹਦਾਇਤਾਂ ਦੇ ਅਨੁਸਾਰ ਜਿੱਦਾਂ ਦਾ ਸਿਸਟਮ ਆ ਉਹਦੇ ਅਨੁਸਾਰ ਚੱਲ ਕੇ ਆਪਾਂ ਇੱਕ ਇੱਕ ਵੋਟ ਜਿਹੜੀ ਆਪਾਂ ਪੋਲ ਕਰਾ ਕੇ ਅਤੇ ਭਾਈ ਸਾਹਿਬ ਨੂੰ ਕਾਮਯਾਬ ਕਰੀਏ। ਅਤੇ ਬਾਕੀ ਜਿਹੜਾ ਹੋਰ ਅਸੀਂ ਅਸੀਂ ਜੇ ਸਾਰਿਆਂ ਦਾ ਇਸ ਵਾਸਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਅਤੇ ਇਹ ਜਿਹੜੀ ਦੋ ਤਿੰਨ ਦਿਨ ਦੀ ਜ਼ਿੰਮੇਵਾਰੀ ਇਹ ਵੀ ਪੂਰੀ ਤਨਦੇਹੀ ਨਾਲ ਨਿਭਾਓ ਅਤੇ ਬਾਕੀ ਕਿਸੇ ਕੋਲ ਆਪਾਂ ਕੋਈ ਵਾਅਦਾ ਨਹੀਂ ਕਰਨਾ ਤੇ ਪਰ ਕਿਸ ਕੋ ਡਰਨ ਦੀ ਲੋੜ ਵੀ ਨਹੀਂ। ਅਸੀਂ ਹਰੇਕ ਤਰ੍ਹਾਂ ਤੁਹਾਡੇ ਨਾਲ ਆ, ਹਮੇਸ਼ਾ ਨਾਲ ਰਵਾਂਗੇ।